ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਜਨ ਆਵਨ ਕਾ ਇਹੈ ਸੁਆਉ, ਜਨ ਕੈ ਸੰਗ ਚਿਤ ਆਵੈ ਨਾਉ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਸੰਤ ਮਹਾਂਪੁਰਸ਼ ਸੰਤ ਬਾਬਾ ਧੂਰੀ ਸਾਹਿਬ ਜੀ ਉਹਨਾਂ ਵੱਲੋਂ ਬਣਾਏ ਸਥਾਨ, ਜਿਨ੍ਹਾਂ ਦਾ ਨਾਮ ਉਹਨਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਰੱਖਿਆ। ਇਸ ਪਾਵਨ ਸਥਾਨ ਤੇ ਹਾਜ਼ਰੀਆਂ ਭਰ ਕੇ ਅੰਮ੍ਰਿਤ ਵੇਲੇ ਤੋਂ ਸਜੇ ਦੀਵਾਨਾਂ ਵਿੱਚ ਚੱਲ ਰਹੇ ਬਾਣੀ ਦੇ ਪ੍ਰਵਾਹ, ਬਾਣੀ ਸਰਵਣ ਕਰਕੇ, ਵਿਚਾਰਾਂ ਸਰਵਣ ਕਰਕੇ ਲਾਹੇ ਪ੍ਰਾਪਤ ਕਰ ਰਹੀ ਵਡਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ, ਕੋਈ ਰਸਨਾ ਵਾਂਝੀ ਨਾ ਰਹੇ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਆਪ ਸਮੂਹ ਸੰਗਤਾਂ ਨੂੰ ਧੰਨ ਧੰਨ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਅੱਜ ਉਹਨਾਂ ਦਾ ਜਨਮ ਦਿਹਾੜਾ ਹੈ। ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਮੈਂ ਮਹਾਂਪੁਰਸ਼ਾਂ ਦੇ ਜੀਵਨ ਤੇ ਹੀ ਵਿਚਾਰ ਕਰਨੀ ਹੈ। ਅਸੀਂ ਸੰਸਾਰ ਤੇ ਵੱਖਰੇ ਵੱਖਰੇ ਤਰੀਕੇ ਦੇ ਨਾਲ ਆਪਣੀ ਕਿਰਤ ਦੇ ਵਿੱਚੋਂ ਦਾਨ ਕਰਨੇ ਆ ਕਿ ਜਗਤ ਵਿੱਚ ਰਹਿੰਦਿਆਂ ਦਾਨ ਪੁੰਨ ਕਰਕੇ ਆਪਣੇ ਜੀਵਨ ਦੇ ਵਿੱਚ ਆਪਣੇ ਪਰਿਵਾਰ ਦਾ ਭਲਾ ਮੰਗਿਆ ਜਾਂਦਾ। ਆਪਾਂ ਜਦੋਂ ਵੀ ਕਿਸੇ ਸਥਾਨ ਤੇ ਆਉਂਦੇ ਹਾਂ, ਭਾਵੇਂ ਮਹਾਂਪੁਰਸ਼ਾਂ ਦਾ ਹੋਵੇ, ਭਾਵੇਂ ਉਂਝ ਗੁਰੂ ਘਰ ਜਾਈਏ ਜਾਂ ਕੋਈ ਮੰਦਰ ਨੂੰ, ਮਸਜਿਦ ਨੂੰ, ਕਿਸੇ ਵੀ ਧਾਰਮਿਕ ਸਥਾਨ ਨੂੰ ਮੰਨਣ ਵਾਲਾ ਵਿਅਕਤੀ ਆਪਣੇ ਧਾਰਮਿਕ ਰਹਿਬਰ ਦੇ ਸਾਹਮਣੇ ਹੱਥ ਜੋੜ ਕੇ ਆਪਣੇ ਕਾਰਜਾਂ ਦੀ ਸੰਪੂਰਨਤਾ ਲਈ ਜਦੋਂ ਅਰਦਾਸ ਕਰਦਾ ਹੈ ਤੇ ਕੁਝ ਨਾ ਕੁਝ ਦਾਨ ਕਰਦਾ ਵੀ ਤੂੰ ਮੇਰੇ ਕਾਰਜਾਂ ਨੂੰ ਰਾਸ ਕਰੀਂ। ਉਹਦੇ ਚੋਂ ਸਾਡੇ ਕੋਲ ਤਰੀਕੇ ਨੇ, ਆਪਾਂ ਧਨ ਦਿੰਦੇ ਹਾਂ, ਬਸਤਰ ਦਿੰਦੇ ਹਾਂ, ਰੁਮਾਲਾ ਸਾਹਿਬ ਭੇਟ ਕਰਨੇ ਹਾਂ। ਇਸ ਤੋਂ ਅੱਗੇ ਕਰਨਾ ਹੋਵੇ ਸ਼੍ਰੀ ਅਖੰਡ ਪਾਠ ਸਾਹਿਬ, ਸ੍ਰੀ ਸਹਿਜ ਪਾਠ ਸਾਹਿਬ, ਸ੍ਰੀ ਸੁਖਮਨੀ ਸਾਹਿਬ, ਇਹਨਾਂ ਬਾਣੀਆਂ ਦਾ ਜਾਪ ਕਰਾਇਆ ਜਾਂਦਾ ਹੈ ਕਿ ਸਾਡੇ ਘਰ ਵਿੱਚ, ਸਾਡੇ ਪਰਿਵਾਰ ਵਿੱਚ ਸੁੱਖ ਸ਼ਾਂਤੀ ਆਏ। ਕਿਸੇ ਪ੍ਰਚਾਰਕ ਪ੍ਰਸਾਰਕ ਨੂੰ ਜਿੰਨੇ ਕੋਈ ਉਹ ਪਰਮਾਤਮਾ ਸੋਝੀ ਦਿੰਦਾ ਹੈ, ਦਸਵੇਂ ਪਾਤਸ਼ਾਹ ਕਹਿੰਦੇ ਨੇ ਦਾਤਾ ਕਿ ਇਹ ਤੇਰੀ ਮਹਿਮਾ ਜਿਹੜੀ ਹੈ ਇਸ ਤਰ੍ਹਾਂ ਬਿਆਨ ਕੀਤੀ ਜਾਂਦੀ ਹੈ, ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹਿ ਤੇਤੀ। ਜਿੰਨੇ ਕੋ ਕਿਸੇ ਨੂੰ ਸਮਝ ਦਿੱਤੀ।
ਮੈਂ ਆਪਣੀ ਪੜ੍ਹਾਈ ਦੇ ਸਮੇਂ 'ਚ ਇਸ ਪਾਵਨ ਸਥਾਨ 'ਤੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਈ ਹੈ। 10ਵੀਂ, 9ਵੀਂ, 10ਵੀਂ ਕਲਾਸ ਅਤੇ 11ਵੀਂ, 12ਵੀਂ, ਚਾਰ ਕਲਾਸਾਂ ਮੈਂ ਇਸੇ ਸਥਾਨ 'ਤੇ ਰਹਿ ਕੇ ਕੀਤੀਆਂ ਹਨ। ਉਸ ਸਮੇਂ ਤੋਂ ਵੇਖਿਆ ਇਸ ਅਸਥਾਨ ਦੀ ਮਹਿਮਾ ਨੂੰ, ਜਿਹਨੇ ਜੋ ਮੰਗਿਆ ਉਹਨੂੰ ਪ੍ਰਾਪਤ ਹੋਇਆ। ਪਰ ਮੰਗਣ ਦਾ ਜ਼ਰੀਆ ਤੇ ਮੰਗਣ ਦਾ ਤਰੀਕਾ ਜਿਹੜਾ ਉਹ ਸਾਡਾ ਆਪਣਾ ਹੋਣਾ ਚਾਹੀਦਾ। ਜਦੋਂ ਤੁਸੀਂ ਗੁਰੂ ਕੋਲ ਆ ਜਾਓਗੇ, ਗੁਰੂ ਕੋਲੋਂ ਜੋ ਮੰਗੀਏ ਉਹ ਪ੍ਰਾਪਤ ਹੋ ਜਾਂਦਾ ਹੈ, ਬਸ਼ਰਤੇ ਕਿ ਸਾਨੂੰ ਮੰਗਣਾ ਆਉਂਦਾ ਹੋਵੇ। ਅਸੀਂ ਦਾਨ ਪੁੰਨ ਦੇ ਕੇ ਤੇ ਗੁਰੂ ਅੱਗੇ ਜੋਦੜੀ ਕਰਨੇ ਆ ਵੀ ਸਾਡਾ ਆਹ ਕਰਮ ਹੈ, ਸਾਡੇ ਤੇ ਮਿਹਰ ਕਰੀ, ਦਇਆ ਕਰਨੀ, ਸਾਡਾ ਕੰਮ ਸਵਾਰੀ। ਪਰ ਸੰਤ ਮਹਾਂਪੁਰਸ਼ਾਂ ਦਾ ਤਰੀਕਾ ਹੋਰ ਹੈ ਜੀ। ਗੁਰਬਾਣੀ ਕਹਿੰਦੀ ਉਹ ਇਹ ਦਾਨ ਤੇ ਕਰਦੇ ਹੀ ਨੇ, ਧਨ ਨੂੰ ਵੀ ਲਾਉਂਦੇ ਨੇ, ਆਪਣਾ ਮਨ ਵੀ ਲਾ ਦਿੰਦੇ ਨੇ, ਸਰੀਰ ਵੀ ਲਾ ਦਿੰਦੇ ਨੇ। ਉਹ ਜੀ ਦਾਨ ਲਾਉਂਦੇ ਨੇ। ਤੇਰੇ ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਆਪਣੀ ਜਿੰਦ ਦਾ ਦਾਨ ਦੇ ਕੇ ਉਹਨਾਂ ਨੇ ਸਵਾਸ ਲਾਏ ਜੀ ਰੱਬ ਪ੍ਰਤੀ। ਜਿਨ੍ਹਾਂ ਮਹਾਂਪੁਰਸ਼ਾਂ ਦੇ ਥਾਂ 'ਤੇ ਆਪ ਬੈਠੇ ਹੋ, ਉਹਨਾਂ ਆਪਣੇ ਨਗਰ ਨੂੰ ਛੱਡਣ ਤੋਂ ਬਾਅਦ ਦੁਬਾਰੇ ਆਪਣੇ ਪਰਿਵਾਰ ਦੀ ਜਿਹੜੀ ਸਾਂਝ ਸੀ, ਮੇਲ ਮਿਲਾਪ 'ਤੇ ਰੱਖਿਆ, ਮਿਲ ਲੈਂਦੇ ਸਨ, ਪਰਿਵਾਰ ਆਉਂਦਾ, ਪਰ ਆਪ ਗੁਰੂ ਘਰ ਦਾ ਧਨ ਜਾਂ ਹੋਰ ਕੁਝ ਵੀ ਪਰਿਵਾਰ ਦੇ ਨਾਲ ਸਾਂਝਾ ਨਹੀਂ ਕੀਤਾ। ਆਪਣਾ ਰਹਿੰਦਾ ਜੀਵਨ ਮਾਨਵਤਾ ਦੇ ਭਲੇ ਵਾਸਤੇ ਲਾਇਆ ਤੇ ਬੇਅੰਤ ਸਥਾਨ ਉਹਨਾਂ ਨੇ ਬਣਾਏ ਨੇ, ਜਿਹੜੇ ਨਗਰਾਂ 'ਚ ਨੇੜੇ ਨੇੜੇ ਬਣੇ ਨੇ, ਦੂਰ ਵੀ ਬਣੇ ਨੇ। ਵਧੀਆ ਗੁਰਧਾਮ ਉਹਨਾਂ ਨੇ ਉਸਾਰੇ ਨੇ ਤੇ ਕਈ ਕਈ ਸਾਲ ਪਏ ਰਹਿੰਦੇ ਹਨ ਗੁਰੂ ਘਰ, ਇਹ ਕੰਮ ਚੱਲਦਾ ਹੀ ਨਹੀਂ। ਥੋੜ੍ਹੇ ਥੋੜ੍ਹੀ ਮਾਇਆ ਇਕੱਤਰ ਕਰਕੇ ਯਤਨ ਕਰਦੇ ਨੇ ਲੋਕ, ਪਰ ਆਪਣਿਆਂ ਬਣਾਉਣਾ ਬੜਾ ਔਖਾ ਹੈ। ਜਦੋਂ ਕੋਈ ਪਹੁੰਚਿਆ ਹੋਇਆ ਉਦਮੀ ਅੱਗੇ ਲੱਗਦਾ ਹੈ ਤੇ ਉਹ ਧਨ ਇਕੱਤਰ ਕਰਕੇ ਇਸ ਤਰ੍ਹਾਂ ਦੇ ਵੱਡੇ ਵੱਡੇ ਸਥਾਨ ਉਸਾਰ ਦਿੰਦਾ। ਉਹਨਾਂ ਨਾਲ ਆਪਣੀ ਪਕੜ ਨਹੀਂ ਰੱਖੀ। ਧੰਨ ਧੰਨ ਸੰਤ ਮਹਾਂਪੁਰਸ਼ ਸੰਤ ਬਾਬਾ ਕਰਮ ਸਿੰਘ ਸਾਹਿਬ ਜੀ ਫੌਜ ਵਿੱਚ ਡਿਊਟੀ ਕਰਦੇ ਨੇ। ਇੱਕ ਸਮਾਂ ਆਉਂਦਾ ਜਦੋਂ ਰੱਬ ਨਾਲ ਲਗਾਅ ਬਣ ਜਾਂਦਾ ਹੈ, ਪਰਮੇਸ਼ਰ ਨਾਲ ਨੇੜਤਾ ਬਣ ਜਾਂਦੀ ਹੈ। ਪਰਮੇਸ਼ਰ ਨਾਲ ਬਣੀ ਨੇੜਤਾ ਦੇ ਤਹਿਤ ਉਹ ਬੰਦਗੀ ਵਿੱਚ ਜਦੋਂ ਜੁੜਦੇ ਨੇ, ਇਸ ਤਰ੍ਹਾਂ ਜੁੜਦੇ ਨੇ ਵੀ ਡਿਊਟੀ 'ਤੇ ਜਾਣਾ ਭੁੱਲ ਜਾਂਦੇ ਨੇ। ਚੇਤੇ ਰੱਖਿਓ, ਜਦੋਂ ਤੁਸੀਂ ਸਿਮਰਨ, ਜਦੋਂ ਤੁਸੀਂ ਬਾਣੀ, ਜਦੋਂ ਤੁਸੀਂ ਨਾਮ ਇਸ ਤਰ੍ਹਾਂ ਜਪਣਾ ਸ਼ੁਰੂ ਕੀਤਾ ਵੀ ਓਨਾ ਸਮਾਂ ਤੁਸੀਂ ਆਪਣੇ ਸਾਰੇ ਧੰਦੇ, ਆਪਣਾ ਘਰ-ਬਾਰ, ਪਰਿਵਾਰ ਭੁੱਲ ਗਏ, ਤਾਂ ਤੁਹਾਨੂੰ ਲਾਭ ਨਹੀਂ, ਨਹੀਂ ਤੇ ਪੂਰਨ ਲਾਭ ਨਹੀਂ ਮਿਲੇਗਾ ਜੀ। ਸੰਪੂਰਨ ਲਾਭ ਦੀ ਪ੍ਰਾਪਤੀ ਲਈ ਗੁਰਬਾਣੀ ਨੂੰ ਪੜ੍ਹਦਿਆਂ ਗੁਰਬਾਣੀ ਬਣ ਜਾਣਾ ਚਾਹੀਦਾ, ਬਾਣੀ ਵਿੱਚ ਸਮਾ ਜਾਣਾ ਚਾਹੀਦਾ। ਜਿਹਦੇ ਗੁਣ ਤੁਸੀਂ ਗਾ ਰਹੇ ਹੋ, ਉਹਦੇ ਗੁਣ ਆਤਮਾ ਦੀ ਆਵਾਜ਼ ਨਾਲ ਜਿਸ ਦਿਨ ਗਾਣੇ ਸ਼ੁਰੂ ਕਰ ਦਿੱਤੇ, ਉਸ ਦਿਨ ਸਾਡੀ ਆਵਾਜ਼ ਪਰਮਾਤਮਾ ਤੱਕ ਪਹੁੰਚੇਗੀ। ਇਹ ਬਾਣੀ ਨੇ ਕਿਹਾ ਜੀ। ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਆਤਮਾ ਦੀ ਆਵਾਜ਼ ਨਾਲ ਜਿਸ ਦਿਨ ਤੂੰ ਪ੍ਰਮਾਤਮਾ ਦੇ ਗੁਣਾਂ ਨੂੰ ਗਾਏਗਾ, ਫਿਰ ਇਹ ਗੁਣ ਤੇਰੇ ਅੰਦਰ ਆ ਜਾਣਗੇ। ਰਸਨਾ ਗੁਣ ਗੋਪਾਲ ਨਿਤ ਗਾਇਨ, ਸ਼ਾਂਤ ਸਹਿਜ ਰਹਸ ਮਨ ਉਪਜਿਓ, ਸਗਲੇ ਦੁਖ ਪਲਾਇਨ। ਇਹ ਕੁਝ ਚਾਹੁੰਦੇ ਹੋ ਤੁਸੀਂ ਵੀ ਸਾਡੀ ਜ਼ਿੰਦਗੀ 'ਚ ਦੁੱਖ ਨਾ ਆਉਣ, ਸਾਡੇ ਰੋਗ ਖਤਮ ਹੋ ਜਾਣ, ਸਾਡੇ ਘਰ ਵਿੱਚ ਸੁੱਖ ਸ਼ਾਂਤੀ ਆ ਜਾਏ, ਇਹ ਅਰਦਾਸਾਂ ਕਰਾਉਂਦੇ ਨਾ। ਸਤਿਗੁਰਾਂ ਆਖਿਆ ਕੁਝ ਵੀ ਨਹੀਂ ਰਹਿਣਾ, ਤੂੰ ਗੁਣ ਗਾ। ਕਿਸੇ ਨੇ ਆਖਿਆ ਮੈਨੂੰ ਬਾਣੀ ਨਹੀਂ ਪੜ੍ਹਨੀ ਆਉਂਦੀ ਜੀ, ਬੜਾ ਔਖਾ ਹੈ, ਲਗਾ ਮਾਤਰਾ ਦਾ ਗਿਆਨ ਨਹੀਂ, ਮੈਂ ਤੇ ਗਲਤ ਪੜ੍ਹ ਜਾਂਦਾ, ਨਾ ਪੜ੍ਹੋ, ਨਹੀਂ ਆਉਂਦੀ। ਤੇ ਸਤਿਗੁਰਾਂ ਆਖਿਆ ਜਿਹੜੀ ਗੱਲ ਗੁਰੂ ਸਾਹਿਬਾਂ ਆਖੀ ਉਹ ਕਰ ਲਓ। ਗੁਰੂ ਸਾਹਿਬ ਕਹਿੰਦੇ ਨੇ ਜਪ ਮਨ ਸਤਨਾਮ ਸਦਾ ਸਤਨਾਮ। ਇੱਥੇ ਤੇ ਨਹੀਂ ਗਲਤੀ ਹੋਣੀ, ਇਹਨਾਂ ਕੁ ਤੇ ਕਹਿ ਸਕਦੇ ਹਾਂ, ਇਹ ਤੇ ਬਹਾਨੇ ਨੇ ਜਿਹਨੇ ਨਾ ਜਪਣਾ ਹੋਵੇ। ਕਾਰਨ ਇਹ ਆਪਾਂ 12-1 ਵਜੇ ਤੱਕ ਫੋਨ ਤੋਂ ਨਹੀਂ ਉੱਠਣਾ। ਛੋਟੇ ਛੋਟੇ ਬੱਚਿਆਂ ਨੂੰ ਧਿਆਨੇ ਲਾਉਣ ਵਾਸਤੇ ਅਸੀਂ ਆਪਣੇ ਫੋਨ ਅੱਗੇ ਉਹਨਾਂ ਦੇ ਰੱਖ ਦਿੱਤੇ। ਉਹਨਾਂ ਦੇ ਇਹਨਾਂ ਫੋਨਾਂ ਨੇ ਦਿਲ ਦਾ ਨੁਕਸਾਨ ਕਰਨਾ, ਨੇਤਰਾਂ ਦਾ ਨੁਕਸਾਨ ਕਰਨਾ, ਅਤੇ ਜਦੋਂ ਵੱਡਾ ਹੋ ਜਾਂਦਾ ਫਿਰ ਫੋਨ ਤੋਂ ਬਿਨਾਂ ਜ਼ਿੰਦਗੀ ਨਹੀਂ ਜਿਉਂਦਾ। ਫਿਰ ਅਸੀਂ ਖਫਾ ਹੋ ਗਏ ਵੀ ਇਹ ਤੁਹਾਨੂੰ ਛੱਡਦਾ ਹੀ ਨਹੀਂ ਖਹਿੜਾ। ਪਹਿਲੋਂ ਮਾਂ ਨੇ ਪਿਓ ਨੇ ਆਪ ਫੜਾਇਆ ਵੀ ਚਲੋ ਫੋਟੋਆਂ ਹੀ ਲਾ ਕੇ ਦੇ ਦਿਓ, ਇੱਧਰ ਲੱਗਾ ਰਹੇ ਰੋਏ ਨਾ, ਵੀ ਸਾਨੂੰ ਤੰਗ ਨਾ ਕਰੇ, ਬਸ ਇਹਨੂੰ ਇਹਦੇ ਹੱਥਾਂ 'ਚ ਆਪ ਦੇ ਦਿਓ। ਜਿਹੜਾ ਵੇਲਾ ਸਾਨੂੰ ਚਿੰਤਨ ਕਰਨ ਲਈ ਦਿੱਤਾ ਰੱਬ ਨੇ, ਅੰਮ੍ਰਿਤ ਵੇਲਾ, ਉਸ ਵੇਲੇ ਤੱਕ ਆਪਾਂ ਵਹਿੰਦੇ ਰਹੇ। 12 ਵਜੇ ਤੋਂ ਵੱਧ ਟਾਈਮ ਹੋ ਜਾਂਦਾ ਕਈ ਉਹਨੂੰ ਸੌਂਦਿਆਂ। ਜਦੋਂ ਸਤਿਗੁਰਾਂ ਆਖਿਆ ਸੀ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਬਾਣੀ ਦਾ ਚਿੰਤਨ ਕਰਨਾ, ਰੱਬ ਦੀ ਆਰਾਧਨਾ ਕਰਨੀ ਹੈ, ਉਦੋਂ ਆਪਾਂ ਚੰਗੀ ਘੂਕ ਨੀਂਦ ਸੁੱਤੇ ਹੁੰਦੇ ਹਾਂ। ਆਪਣੇ ਤੋਂ ਉੱਠੇ ਨਹੀਂ ਜਾਣਾ, 8-9 ਵਜੇ ਤੋਂ ਪਹਿਲੋਂ ਨਹੀਂ ਉੱਠੇ ਆਪਾਂ। ਕਿਵੇਂ ਖੁਸ਼ ਕਰੋਗੇ ਰੱਬ ਨੂੰ? ਕਿਵੇਂ ਤੁਹਾਡੇ ਘਰਾਂ 'ਚੋਂ ਦੁੱਖ ਜਾਣਗੇ? ਕਿਵੇਂ ਤੁਹਾਡੇ ਰੋਗ ਖਤਮ ਹੋ ਜਾਣਗੇ? ਸਤਿਗੁਰਾਂ ਆਖਿਆ ਪਹਿਰ ਰਾਤ ਰਹਿੰਦਿਆਂ ਉੱਠ ਕੇ ਚਿੰਤਨ ਕਰ। ਤੇ ਦੋ ਹੀ ਸ਼ਬਦ ਨੇ ਜੀ, ਸਤਨਾਮ, ਚਾਰ ਅੱਖਰ ਨੇ ਸਾਰੇ, ਵਾਹਿਗੁਰੂ ਦੇ ਵੀ ਚਾਰ ਅੱਖਰ ਨੇ, ਬਸ ਇਹਦਾ ਚਿੰਤਨ ਕਰਦਾ ਰਹਿ ਤੇ ਥੋੜ੍ਹੇ ਦਿਨਾਂ 'ਚ ਤੇਰੇ ਸਾਹਮਣੇ ਨਤੀਜਾ ਹੋਵੇਗਾ। ਰਸਨਾ ਗੁਣ ਗੋਪਾਲ ਨਿਤ ਗਾਇਣ, ਕੀ ਮਿਲੇਗਾ ਜੀ? ਆਤਮਿਕ ਟਿਕਾ, ਸ਼ਾਂਤ ਸਹਿਜ, ਮਨ 'ਚ ਸ਼ਾਂਤੀ ਆਏਗੀ, ਟਿਕਾ ਆ ਜਾਏਗਾ, ਸਹਿਜ ਆਤਮਿਕ ਅਡੋਲਤਾ ਦੀ ਅਵਸਥਾ ਮਿਲੇਗੀ। ਇਹ ਚੀਜ਼ਾਂ ਸਾਨੂੰ ਚਾਹੀਦੀਆਂ ਨੇ। ਰਹਸ ਮਨ ਉਪਜਿਓ, ਅੰਦਰ ਦਾ ਖੇੜਾ, ਆਤਮਿਕ ਪੱਖ ਦਾ ਖੇੜਾ, ਸ਼ਾਂਤ ਸਹਿਜ ਰਹਸ ਮਨ ਉਪਜਿਓ। ਅਸੀਂ ਆਖਿਆ ਸਾਡੇ ਘਰਾਂ 'ਚ ਬੜੇ ਦੁੱਖ, ਅੱਜ ਦਵਾਈ ਬਣ ਚੁੱਕੀ ਸਾਡੀ ਨਾਸ਼ਤਾ, ਪਹਿਲੋਂ ਡੱਬਾ ਦਵਾਈ ਦਾ ਰੱਖਦੇ ਹਾਂ, ਫਿਰ ਭੋਜਨ ਛਕਦੇ ਹਾਂ ਅਸੀਂ।
ਤੇ ਸਤਿਗੁਰਾਂ ਕਿਹਾ ਸਗਲੇ ਦੂਖ ਪਲਾਇਣ, ਸਾਰੇ ਦੇ ਸਾਰੇ ਤੇਰੇ ਦੁੱਖ ਚਲੇ ਜਾਣਗੇ। ਤੂੰ ਚਿੰਤਨ ਕਰਕੇ ਤੇ ਵੇਖ, ਕਰਨਾ ਕੀ ਹੈ। ਅੰਮ੍ਰਿਤ ਵੇਲੇ ਉੱਠ ਕੇ ਹੈ ਬੜਾ ਔਖਾ, ਐਵੇਂ ਇਹਨੂੰ ਸੌਖਾ ਨਾ ਸਮਝ ਲੈਣਾ। ਜਪਣਾ ਸੁਖਾਲਾ ਬਣ ਜਾਏਗਾ ਜਿੱਦਣ ਤੁਹਾਡੇ ਅੰਦਰ ਭੁੱਖ ਲੱਗ ਗਈ। ਅਜੇ ਸਾਨੂੰ ਨਾਮ ਦੀ ਭੁੱਖ ਨਹੀਂ ਲੱਗੀ। ਅਸੀਂ ਸਾਰਾ ਕੁਝ ਭਾਈਆਂ ਤੋਂ, ਰਾਗੀਆਂ ਤੋਂ ਕਰਾਉਣਾ ਚਾਹੁੰਦੇ ਹਾਂ ਵੀ ਬਾਬਾ ਹੀ ਕਰਦੇ ਬਸ, ਉਹ ਅਰਦਾਸ ਕਰੇ ਸਾਰਾ ਕੁਝ ਠੀਕ ਹੋ ਜਾਏ। ਸਤਿਗੁਰਾਂ ਆਖਿਆ ਨਹੀਂ, ਇਹ ਦਵਾਈ ਤੇ ਤੈਨੂੰ ਖੁਦ ਖਾਣੀ ਪਏਗੀ। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ, ਮਨ ਪੀਵੈ ਸੁਣ ਸ਼ਬਦ ਵਿਚਾਰਾ। ਇੰਨੀ ਉੱਚੀ ਬਾਣੀ ਗਾਓ, ਆਪਾਂ ਦੇ ਮੂੰਹ 'ਚ ਹੀ ਪੜ੍ਹ ਦਿੰਦੇ ਹਾਂ ਸਾਰਾ ਕੁਝ, ਅਸੀਂ ਵੀ ਕਰ ਲੈਂਦੇ ਮੂੰਹ 'ਚ ਪਾਠ। ਤੁਸੀਂ ਗੁਰਦੁਆਰੇ ਨਾ ਆਓ ਤਾਂ ਅਸੀਂ 5 ਮਿੰਟਾਂ 'ਚ 5 ਬਾਣੀਆਂ ਪੜ੍ਹ ਦੇਣੀਆਂ ਨੇ ਵੀ ਕੋਈ ਨਹੀਂ, ਆਪਣਾ ਕਿਹੜਾ ਸੁਣਦਾ ਕੋਈ। ਅਸੀਂ ਵੀ ਬੱਧਾ ਚੱਟੀ ਕਰ ਰਹੇ ਹਾਂ, ਪੱਲੇ ਸਾਡੇ ਵੀ ਕੁਝ ਨਹੀਂ। ਬਾਬਾ ਬੁੱਢਾ ਸਾਹਿਬ ਵਰਗੇ ਗ੍ਰੰਥੀ, ਭਾਈ ਸ਼ਹੀਦ ਭਾਈ ਮਨੀ ਸਿੰਘ ਜੀ ਵਰਗੇ ਗ੍ਰੰਥੀ ਸਿੰਘ ਉਹ ਸੰਸਾਰ 'ਤੇ ਨਹੀਂ ਹਨ ਜਿਨ੍ਹਾਂ ਦਾ ਉੱਤਮ ਜੀਵਨ ਹੋਵੇ। ਇਸੇ ਕਰਕੇ ਸਾਡੀ ਗੱਲ ਦਾ ਅਸਰ ਨਹੀਂ ਕੀਤਾ ਜਾ ਗਿਆ। ਇਹ ਨਹੀਂ ਪ੍ਰਚਾਰ ਨਹੀਂ, ਕਈ ਵਾਰੀ ਕਿਹਾ ਜਾਂਦਾ ਜੀ ਪ੍ਰਚਾਰ ਬਹੁਤ ਘੱਟ, ਪ੍ਰਚਾਰ ਤੇ ਬਹੁਤ ਹੋ ਰਿਹਾ, ਹਰ ਟੀਵੀ 'ਤੇ, ਤੁਹਾਡੇ ਮੋਬਾਇਲ ਫੋਨਾਂ 'ਤੇ ਲਾਈਵ ਗੁਰਬਾਣੀ ਆ ਰਹੀ, ਪਰ ਆਪਾਂ ਸੁਣ ਹੀ ਨਹੀਂ ਰਹੇ। ਕੰਨਾਂ ਰੂਪੀ ਡੋਨਿਆਂ ਰਾਹੀਂ ਸੁਣ ਕੇ ਹਿਰਦੇ ਤੱਕ ਨਾਮ ਲਿਜਾਏ ਤੇ ਫਿਰ ਜਾ ਕੇ ਗੱਲ ਬਣੇਗੀ, ਫਿਰ ਸਾਰੇ ਦੁੱਖ ਕੱਟੇ ਜਾਂਦੇ ਨੇ। ਕਿਉਂ? ਕਿਉਂਕਿ ਉਹਦਾ ਵਾਅਦਾ ਹੈ ਕਿ ਮੇਰੇ ਨਾਮ ਦੇ ਵਿੱਚ ਇੱਕ ਸੱਤਾ, ਇੱਕ ਤਾਕਤ ਹੈ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਪਰ ਉਹਨੇ ਕਿਤੇ ਨਹੀਂ ਆਖਿਆ। ਮੇਰੇ ਵਰਗੇ ਦੱਸ ਦੇਣਗੇ ਜੀ ਘੰਟਾ ਜਾਪ ਕਰੋ, ਸਵਾ ਘੰਟਾ ਬਾਣੀ ਤੇ ਕਹਿੰਦੀ ਹਰ ਸਾਹ ਨਾਲ ਜਪਣਾ ਹੈ। ਕੋਈ ਘੰਟਾ ਅੱਧਾ 5-7 ਮਿੰਟ ਦੀ ਗੱਲ ਨਹੀਂ, 5-7 ਮਿੰਟ ਤੋਂ ਸ਼ੁਰੂਆਤ ਕਰ ਸਕਦੇ ਹੋ। ਬੱਧਾ ਚੱਟੀ ਜੋ ਭਰੇ ਨਾ ਗੁਣ ਨਾ ਉਪਕਾਰ। ਬਾਬਾ ਕਰਮ ਸਿੰਘ ਜੀ ਸਮਾਧੀ ਲਾ ਕੇ ਜਪਦੇ ਨੇ, ਸਮਾਧੀ ਇੰਨੀ ਲੱਗ ਜਾਂਦੀ ਡਿਊਟੀ ਲਾਣੀ ਭੁੱਲ ਜਾਂਦੇ ਨੇ, ਆਪਣੀ ਡਿਊਟੀ 'ਤੇ ਜਾਂਦੇ ਹੀ ਨਹੀਂ, ਪਹਿਰੇ 'ਤੇ ਹੁੰਦੇ ਹੀ ਨਹੀਂ। ਵੇਖਣ ਵਾਲਾ ਸ਼ਿਕਾਇਤ ਕਰਦਾ, ਪਰ ਜਦੋਂ ਚੈੱਕ ਕੀਤਾ ਜਾਂਦਾ ਉਹ ਨਾਮ ਵੀ ਜਪ ਰਹੇ ਨੇ ਤੇ ਪਹਿਰੇ 'ਤੇ ਵੀ ਖਲੋਤੇ ਨੇ, ਉਹ ਹੈਰਾਨ ਹੋ ਗਏ। ਬੁਲਾਇਆ ਗਿਆ, ਸ਼ਿਕਾਇਤ ਲੱਗੀ ਵੀ ਪਹਿਰਾ ਨਹੀਂ ਦਿੰਦੇ। ਪਰ ਜਿਹਨੇ ਚੈੱਕ ਕੀਤਾ ਉਹ ਕਹਿੰਦਾ ਵੀ ਪਹਿਰੇ 'ਤੇ ਖਲੋਤੇ ਸਨ, ਸ਼ਿਕਾਇਤ ਲਾਉਣ ਵਾਲਾ ਝੂਠਾ ਹੋ ਗਿਆ। ਮਹਾਰਾਜ ਨੇ ਆਖਿਆ ਵੀ ਸੱਚੀ ਮੁੱਚੀ ਮੈਂ ਤੇ ਨਹੀਂ ਗਿਆ, ਇੱਕ ਵਾਰੀ ਨਹੀਂ ਵਾਪਰਿਆ ਜੀ। ਉਹ ਸੈਣ ਨਾਈ ਦੀ ਥਾਂ 'ਤੇ ਜਾਂਦਾ ਪ੍ਰਮਾਤਮਾ, ਭਗਤ ਧੰਨੇ ਦੀਆਂ ਮੱਝਾਂ ਗਾਵਾਂ ਚਾਰਦਾ ਪ੍ਰਮਾਤਮਾ, ਮੱਖਣ ਸ਼ਾਹ ਲੁਬਾਣੇ ਦਾ ਬੇੜਾ ਬੰਨੇ ਪਾਰ ਕਰਨ ਲਈ ਬੇੜਾ ਉਹ ਮੋਢਾ ਲਾ ਦਿੰਦਾ ਜਹਾਜ਼ ਨੂੰ, ਸਾਗਰ ਵਿੱਚ ਚਲਾ ਜਾਂਦਾ। ਜਿੱਥੇ ਜਿੱਥੇ ਤੁਹਾਨੂੰ ਜ਼ਰੂਰਤ ਪਈ ਉਹਨੇ ਵਾਅਦਾ ਕੀਤਾ, ਉਹ ਜਾਂਦਾ ਤੇ ਜਾਵੇਗਾ, ਜਾਂਦਾ ਰਹੇਗਾ, ਬਸ਼ਰਤੇ ਕਿ ਤੁਸੀਂ ਨਿਸ਼ਕਾਮ ਹੋ ਕੇ ਉਸ ਰੱਬ ਦਾ ਚਿੰਤਨ ਕਰੋ। ਮੰਗਣਾ ਨਹੀਂ ਕੁਝ ਵੀ, ਆਪਾਂ ਤੇ ਮੰਗਣਾ ਸ਼ੁਰੂ ਕਰ ਦਿੰਦੇ ਹਾਂ ਨਾ। ਇੱਕ ਫਕੀਰ ਮੀਂਹ ਨਹੀਂ ਪਿਆ, ਜਿਵੇਂ ਆਪਾਂ ਸਾਰੇ ਤੰਗ ਆ, ਸਾਰੇ ਪਾਸੇ ਹਾਹਾਕਾਰ ਵੀ ਬੜੀ ਗਰਮੀ, ਜਦੋਂ ਬਾਹਰ ਨਿਕਲੋਗੇ ਆਪਾਂ ਨੂੰ ਵੀ ਕਹਿਣਾ ਵੀ ਬਹੁਤ ਮਰ ਗਏ, ਸੇਕ ਹੀ ਪੈ ਰਿਹਾ, ਅੱਗ ਹੀ।
ਪਿੰਡ ਵਿੱਚ ਕਾਲ ਪੈ ਗਿਆ, ਝੌਂਪੜੀ 'ਚ ਮੁਸਲਮਾਨ ਫਕੀਰ ਰਹਿੰਦਾ ਸੀ। ਪਿੰਡ ਵਾਲੇ ਸਾਰੇ ਇਕੱਠੇ ਹੋ ਕੇ ਗਏ, ਬਾਬਾ ਜਾਂ ਤੇ ਮੀਂਹ ਪਵਾ, ਸਾਡੀਆਂ ਫਸਲਾਂ ਨਹੀਂ ਹੋ ਰਹੀਆਂ, ਮੀਂਹ ਨਹੀਂ ਪਵਾ ਸਕਦਾ ਤੇ ਜਾਂ ਸਮੇਂ ਦੇ ਬਾਦਸ਼ਾਹ ਨੂੰ ਕਹਿ, ਅਕਬਰ ਬਾਦਸ਼ਾਹ ਸੀ ਉਸ ਸਮੇਂ, ਕਿ ਸਾਨੂੰ ਕੁਝ ਧਨ ਦੇ ਦੇ ਜਾਂ ਆਪਣੇ ਖਜ਼ਾਨੇ 'ਚੋਂ ਰਸਦ ਪਾਣੀ ਦੇ ਦੇ, ਅਸੀਂ ਆਪਣੇ ਬੱਚਿਆਂ ਨੂੰ ਪਾਲ ਸਕੀਏ। ਜਦੋਂ ਸਾਡੀਆਂ ਫਸਲਾਂ ਹੋਣਗੀਆਂ ਵਾਪਸ ਕਰ ਦਿਆਂਗੇ, ਕਰ ਤੇ ਦੇਣੇ ਹੀ ਆ, ਵੱਖਰਾ ਜਿਹੜਾ ਲਵਾਂਗੇ ਉਹ ਵੀ ਵਾਪਸ ਕਰ ਦਿਆਂਗੇ। ਉਹ ਕਹਿੰਦਾ ਵੀ ਰੱਬ ਤੋਂ ਬਿਨਾਂ ਕਿਤੇ ਮੰਗਦਾ ਤੇ ਨਹੀਂ, ਪਰ ਤੁਸੀਂ ਕਿਹਾ ਤੁਹਾਡੇ ਕਰਕੇ ਚਲਾ ਜਾਂਦਾ, ਲੋਕਾਂ ਦੀ ਨਹੀਂ ਮੋੜਦਾ, ਮੈਂ ਨਹੀਂ ਜਾਂਦਾ ਹੁੰਦਾ, ਮੇਰਾ ਮਿੱਤਰ ਹੈ ਅਕਬਰ, ਪਰ ਉਹਦੇ ਨਾਲ ਮੈਂ ਸਿਰਫ ਨਾਮ ਦੀ ਗੱਲ ਕਰਨਾ। ਸਾਨੂੰ ਥੋੜ੍ਹਾ ਜਿਹਾ ਸਮਾਂ ਮਿਲਦਾ ਜੀ ਇਸ ਸੰਸਾਰ ਵਿੱਚ ਰਹਿੰਦਿਆਂ, ਤੁਹਾਡੇ ਕੋਲ ਥੋੜ੍ਹਾ ਜਿਹਾ ਵਕਤ ਹੁੰਦਾ ਹੈ ਰੱਬ ਨਾਲ ਜੁੜਨ ਦਾ। ਜਦੋਂ ਤੁਸੀਂ ਅਰਦਾਸ ਕਰਦੇ ਹੋ ਨਾ ਆਪਣੀ, ਸਿੱਧਾ ਤੁਹਾਡਾ ਰੱਬ ਨਾਲ ਸੰਬੰਧ ਜੁੜਦਾ ਹੈ। ਉਦੋਂ ਤੁਸੀਂ ਰੱਬ ਮੰਗਿਆ ਹੀ ਨਹੀਂ, ਜਿੰਨੇ ਰੱਬ ਮੰਗਣਾ ਸ਼ੁਰੂ ਕਰ ਦਿੱਤਾ ਵੀ ਦਾਤਾ ਤੂੰ ਆ ਜਾ ਮੇਰੇ ਘਰ 'ਚ, ਮੇਰੇ ਘਰ ਵਿੱਚ, ਮੇਰੇ ਪਰਿਵਾਰ ਵਿੱਚ, ਜਦੋਂ ਵਾਰ-ਵਾਰ ਜੋਦੜੀਆਂ ਕਰੋਗੇ। ਇਹ ਗੱਲ ਬਾਣੀ ਨੇ ਆਖੀ, ਮੈਂ ਨਹੀਂ ਕਹਿ ਰਿਹਾ। ਭਗਤ ਕਬੀਰ ਸਾਹਿਬ ਜੀ ਕਹਿੰਦੇ ਨੇ, ਦਾਤਾ ਨਾ ਮੰਗੀ, ਸੇਵਾ ਕਰਤ ਹੋਏ ਨਿਕਾਮੀ, ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਹਨੂੰ ਰੱਬ ਮਿਲ ਜਾਂਦਾ ਜਿਹਦੇ ਘਰ ਰੱਬ ਆ ਗਿਆ। ਹੁਣ ਜਿਹਦੇ ਘਰ ਮੁੱਖ ਮੰਤਰੀ ਪ੍ਰਧਾਨ ਮੰਤਰੀ ਆ ਗਿਆ, ਆਲੇ ਦੁਆਲੇ ਨੇ ਆਪੇ ਹੱਥ ਜੋੜ ਲੈਣੇ ਨੇ ਵੀ ਇਹਦਾ ਸੰਬੰਧ ਹੈ ਮੁੱਖ ਮੰਤਰੀ ਨਾਲ, ਪ੍ਰਧਾਨ ਮੰਤਰੀ ਨਾਲ, ਲੀਡਰ ਨਾਲ। ਹੁਣ ਜਿਹਦੇ ਘਰ ਰੱਬ ਆ ਜਾਏ, ਦਾਤਾ ਆ ਜਾਏ, ਉਹ ਦਾਤਾ ਕਿਉਂ ਮੰਗੇਗਾ? ਦਾਤਾਂ ਤੇ ਆਪੇ ਆ ਜਾਣਗੀਆਂ, ਪਰ ਆਪਾਂ ਤੇ ਮੰਗਿਆ ਹੀ ਨਹੀਂ। ਜਿਹੜੇ ਰੋਣੇ 24 ਘੰਟੇ ਤੁਸੀਂ ਆਪਣੇ ਘਰ ਵਿੱਚ ਰੋਏ, ਉਹੀ ਬਾਬੇ ਅੱਗੇ ਰੋਣ ਤੇ ਵੀ ਮੈਨੂੰ ਦੁੱਧ ਦਈਂ, ਪੁੱਤਰ ਦਈਂ, ਆਹ ਦਈਂ, ਲੈਣ ਲਾ ਦਿੱਤੀ। ਸਾਡੀ ਅਰਦਾਸ ਮੁੱਕਦੀ ਨਹੀਂ। ਜਾਂ ਗ੍ਰੰਥੀ ਸਿੰਘ ਦੇ ਹੱਥ 'ਚ ਫੜਾਈ ਮਾਇਆ ਵੀ ਤੁਸੀਂ ਕਹਿ ਦਿਓ ਵੀ ਆਹ ਕੁਝ ਦੇ। ਕਿਤੇ ਇਹ ਨਹੀਂ ਵੀ ਮਾਇਆ ਨਹੀਂ ਦੇਣੀ, ਬਹੁਤ ਸਾਰੀ ਦਿਓ ਜਿੰਨੀ ਦੇ ਸਕਦੇ ਹੋ ਗ੍ਰੰਥੀਆਂ ਨੂੰ, ਪਰ ਅਰਦਾਸ ਸਮੇਂ ਆਖੋ ਮੇਰੇ ਘਰ ਪਰਮਾਤਮਾ ਆਏ, ਬਸ ਮੈਨੂੰ ਚਾਹੀਦਾ ਪਰਮਾਤਮਾ। ਪਰਮਾਤਮਾ ਦੇ ਭੁੱਲ ਭੁਲੇਖੇ ਸਾਲ 6 ਮਹੀਨਿਆਂ ਬਾਅਦ ਤੁਹਾਡੇ ਘਰ ਗਿਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਵਿੱਚ। ਆਪਾਂ ਬਾਬੇ ਨੂੰ ਆਖਿਆ ਵੀ ਸਮਾਪਤੀ ਹੋ ਗਈ, ਸਾਰਿਆਂ ਤੋਂ ਪਹਿਲਾਂ ਬਾਬਾ ਛੱਡ ਆਓ। ਬੜੇ ਹੱਥ ਜੋੜੇ ਗ੍ਰੰਥੀ ਨੂੰ। ਗ੍ਰੰਥੀ ਸਿੰਘ ਵੀ ਕਹਿੰਦਾ ਵੀ ਹੁਣ ਨਿਬੜ ਗਿਆ ਕੰਮ, ਵੀ ਭੇਟਾ ਤੇ ਮਿਲ ਗਈ ਆਪਣੀ, ਬਾਬਾ ਲੈ ਜਾਓ ਘਰ, ਬਸ ਇਹ ਨਾ ਰਹੇ ਘਰ 'ਚ। ਇਹੀ ਕਰਨੇ ਆ ਨੀ ਜੀ ਆਪਾਂ ਵੀ ਸਾਰਿਆਂ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਛੱਡ ਆਓ, ਫਿਰ ਨਿਬੜ ਗਿਆ ਕੰਮ, ਬਸ ਵਿਹਲੇ ਹੋ ਗਏ ਆਪਾਂ। ਇੱਕ ਸਿੱਖ ਮੇਰੇ ਜੀਵਨ 'ਚ ਪਟਿਆਲੇ, ਉਹ ਹੱਥ ਜੋੜਦਾ ਆ ਕੇ ਕਹਿਣ ਲੱਗਾ, ਮਹਾਰਾਜ ਅਸੀਂ ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮਹੀਨਾ ਰੱਖਣਾ। ਮੈਂ ਹੈਰਾਨ ਹੋਇਆ। ਫਿਰ ਮੈਨੂੰ ਸਾਖੀ ਚੇਤੇ ਆਈ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿਉਂਦਿਆਂ ਸਮੇਂ, ਜਦੋਂ ਉਹ ਜਿਉਂਦੇ ਸਨ ਸਰੀਰਕ ਰੂਪ ਵਿੱਚ, ਉਹਨਾਂ ਦੇ ਸਾਂਢੂ ਦੇ ਮਹੂਰਤ ਕਰਨਾ ਸੀ ਘਰ ਦਾ, ਤੇ ਸਤਿਗੁਰਾਂ ਅੱਗੇ ਜੋਦੜੀਆਂ ਕਰਦਾ, ਘਰ 'ਚ ਨਵੇਂ ਘਰ 'ਚ ਥਾਂ ਬਣਾਇਆ, ਉੱਥੇ ਅਰਾਧਨਾ ਕਰਦਾ ਵੀ ਜਿੰਨਾ ਚਿਰ ਤੁਸੀਂ ਘਰ ਨਹੀਂ ਆਉਂਦੇ ਓਨਾ ਚਿਰ ਮਹੂਰਤ ਨਹੀਂ ਕਰਨਾ, ਪਹਿਲੋਂ ਤੁਹਾਡੇ ਚਰਨ ਪੈਣ ਤਾਂ ਸਮਾਨ ਰੱਖਾਂਗਾ। ਸਤਿਗੁਰੂ ਘੋੜਿਆਂ 'ਤੇ ਸਵਾਰ ਹੋ ਕੇ ਆ ਗਏ।
ਮੂਰਤ ਹੋ ਗਿਆ, ਸਮਾਨ ਟਿਕ ਗਿਆ। ਜਦੋਂ ਜਾਣ ਲੱਗਦੇ ਨੇ ਲੰਮੇ ਪੈ ਜਾਂਦਾ, ਹੱਥ ਜੋੜਦਾ, ਡੰਡੌਤ ਬੰਦਨ ਅਨਕ ਵਾਰ ਸਰਬ ਕਲਾ ਸਮਰੱਥ, ਡੋਲਨ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਵੀ ਮਾਲਕ ਥੋੜ੍ਹੇ ਦਿਨ ਹੋਰ ਰਹਿ ਜਾਓ, ਮਸਾਂ ਆਏ ਹੋ ਤੁਸੀਂ। ਸਤਿਗੁਰ ਫਿਰ ਠਹਿਰ ਜਾਂਦੇ ਨੇ, ਫਿਰ ਜਾਣ ਲੱਗਦੇ ਨੇ, ਫਿਰ ਜੋੜਦਾ। ਇਸ ਤਰ੍ਹਾਂ ਹੱਥ ਜੋੜਦਿਆਂ ਜੋੜਦਿਆਂ ਉਹਨੇ ਕਈ ਦਿਨ ਸਤਿਗੁਰਾਂ ਨੂੰ ਆਪਣੇ ਘਰ ਠਹਿਰਾਇਆ। ਸਾਡੇ ਕੋਲ ਤੇ ਘੰਟਾ ਵੀ ਨਹੀਂ ਹੁੰਦਾ, ਆਪਾਂ ਤੇ ਗ੍ਰੰਥੀ ਨੂੰ ਹੱਥ ਜੋੜੇ ਵੀ ਛੇਤੀ ਲੈ ਜਾ ਬਾਬਾ ਜਿਵੇਂ ਲੈ ਕੇ ਆਇਆ। ਵੀ ਕਈ ਵਾਰੀ ਤੇ ਸਾਡੇ ਸਿੰਘ ਵੀ ਨਹੀਂ ਹੁੰਦੇ ਵੀ ਸਿੰਘ ਵੀ ਕੋਲੋਂ ਹੀ ਲੈ ਜਾਓ, ਲਿਜਾਣ ਲੱਗਿਆ ਵੀ ਆਉਣ ਲੱਗੇ। ਇਹ ਸਾਡੀ ਸਰਧਾ ਰਹਿ ਗਈ। ਮਰਿਆਦਾ ਸਹਿਜ ਪਾਠ ਦੀ, ਜੀ ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹੋ, ਉਹਦੇ 'ਚ ਲਿਖਿਆ ਅਖੰਡ ਪਾਠ ਸਾਹਿਬ ਉਦੋਂ ਕਰਾਉਣਾ ਜਦੋਂ ਬੜੀ ਵੱਡੀ ਭਾਜੜ ਹੋਵੇ। ਮੈਂ ਦਿੱਲੀ ਸੇਵਾ ਕੀਤੀ, ਪਟਿਆਲੇ ਸੇਵਾ ਕਰ ਰਿਹਾ, ਅਸੀਂ ਪਾਠ ਸੁਣਾਉਂਦੇ ਹਾਂ 40-40 ਦਿਨਾਂ 'ਚ। ਵੀ ਜੇ ਤੁਸੀਂ ਸੁਣਨਾ, ਜੇ ਕੁਝ ਲੈਣਾ ਰੱਬ ਤੋਂ ਤੇ ਪੂਰਾ ਪਾਠ ਇੱਕ ਇੱਕ ਅੱਖਰ ਸੁਣੋ। ਸਾਨੂੰ ਦੱਸੋ ਵਕਤ ਵੀ ਤੁਹਾਡੇ ਕੋਲ ਵੇਲਾ ਕਿਹੜਾ ਹੈ। ਅਸੀਂ ਆਪ ਨਹੀਂ ਕਰ ਸਕਦੇ, ਪਾਠੀ ਸਿੰਘ ਦਿਆਂਗੇ, ਪਰ ਇੱਕ ਇੱਕ ਅੱਖਰ ਤੁਹਾਨੂੰ ਸੁਣਾਏਗਾ ਉਹ, ਤਾਂ ਤੁਹਾਨੂੰ ਲਾਭ ਮਿਲਣਾ। ਪਵਿੱਤਰ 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 ਪੁਨੀਤ, ਤਿੰਨ ਵਾਰੀ ਪਵਿੱਤਰ ਪਵਿੱਤਰ ਆਖੀਏ ਇੱਕ ਪੁਨੀਤ ਬਣਦਾ। ਤੇ ਸਤਿਗੁਰ ਕਹਿਣ ਲੱਗੇ ਕਹਤੇ ਪਵਿੱਤ, ਜੇ ਮੈਂ ਕਹਿ ਰਿਹਾ ਤੇ ਮੇਰਾ ਹਿਰਦਾ ਇੱਕ ਵਾਰੀ ਇਸ਼ਨਾਨ ਕਰਦਾ ਨਾਮ ਨਾਲ। ਸੁਣਤੇ ਪੁਨੀਤ, ਸੁਣਨ ਵਾਲਿਆਂ ਨੇ ਤਿੰਨ ਵਾਰੀ ਇਸ਼ਨਾਨ ਕਰ ਲਿਆ ਨਾਮ ਰੂਪੀ ਅੰਮ੍ਰਿਤ ਜਲ ਨਾਲ। ਤੇ ਜਦੋਂ ਬਾਬੇ ਗੱਲ ਕੀਤੀ ਉਹ ਵੀ ਕਹਿੰਦਾ ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਪਰ ਆਪਾਂ ਤੇ ਕੁਰਲਾਟ ਪਾਈ ਵੀ ਸਾਡੀ ਗੱਲ ਤੇ ਬਣੀ ਨਹੀਂ, ਸਾਨੂੰ ਸੁਣਾਉਣਾ ਹੀ ਨਹੀਂ ਆਇਆ। ਹੁਣ ਮਹਾਂਪੁਰਸ਼ਾਂ ਨੇ ਇਸ ਗੱਲ ਨੂੰ ਚਿੰਤਨ ਕਰਕੇ ਰੱਬ ਦੀ ਨੇੜਤਾ ਪ੍ਰਾਪਤ ਕਰਨ ਲਈ ਪੱਲੇ ਬੰਨ੍ਹ ਲਿਆ ਕਿ ਸਿਮਰਨ ਹੀ ਸਾਡੀ ਜ਼ਿੰਦਗੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਸਾਡੀ ਸ਼ਿਕਾਇਤ ਲੱਗੀ, ਉਹ ਕਹਿਣ ਲੱਗੇ ਵੀ ਆਪਾਂ ਤੇ ਨਹੀਂ ਸੀ, ਹਾਜ਼ਰੀ ਵੀ ਨਹੀਂ, ਪਰ ਵੇਖਿਆ ਰਜਿਸਟਰ 'ਚ ਹਾਜ਼ਰੀ ਵੀ ਲੱਗੀ ਸੀ। ਹੁਣ ਜਦੋਂ ਹਾਜ਼ਰੀ ਵੀ ਲੱਗੀ, ਪਹਿਰੇ 'ਤੇ ਵੀ ਕੋਈ ਸੀ, ਉਹਨਾਂ ਆਖਿਆ ਫਿਰ ਸ਼ਿਕਾਇਤ ਕਿਉਂ ਲੱਗੀ? ਮਹਾਰਾਜ ਫਿਰ ਜੁੜੇ, ਉਹਨਾਂ ਅਫਸਰ ਨੂੰ ਆਖਿਆ ਵੀ ਨਹੀਂ, ਮੈਂ ਤੇ ਡਿਊਟੀ 'ਤੇ ਨਹੀਂ ਸੀ ਗਿਆ, ਮੇਰੀ ਤੁਸੀਂ ਲਾਓ ਗੈਰ ਹਾਜ਼ਰੀ, ਮੈਂ ਤੇ ਬੰਦਗੀ ਵਿੱਚ ਜੁੜਿਆ, ਆਪਣੇ ਮਨ 'ਚ ਆਖਿਆ। ਕਹਿਣ ਲੱਗੇ ਅੱਜ ਤੋਂ ਬਾਅਦ ਉਹਦੀ ਨੌਕਰੀ ਕਰਾਂਗਾ ਜਿਹੜਾ ਮੇਰੇ ਥਾਂ 'ਤੇ ਡਿਊਟੀ ਦਿੰਦਾ, ਤੇ ਤੁਹਾਡੇ ਥਾਂ 'ਤੇ ਵੀ ਰੱਬ ਆ ਸਕਦਾ। ਗੁਰਬਾਣੀ ਕਹਿੰਦੀ ਚਿੰਤ ਕੰਮ ਕਰੇ ਪ੍ਰਭ ਤਿਨ ਕੇ, ਜਿਨ ਹਰ ਕਾ ਨਾਮ ਪਿਆਰਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ ਕੋਈ ਨਾ ਮੇਟਣ ਹਾਰਾ। ਉਹਨਾਂ ਦੀ ਸੋਭਾ ਨੂੰ ਕੋਈ ਮਿਟਾ ਨਹੀਂ ਸਕਦਾ। ਉਹਨਾਂ ਦੀ ਸੋਭਾ ਹਰ ਮਨ ਤਨ ਵਸਿਆ ਸੋਈ, ਜੈ ਜੈਕਾਰ ਕਰੇ ਸਭ ਕੋਈ। ਸਮੁੱਚੀ ਦੁਨੀਆ ਦੇ ਲੋਕ ਜੈ ਜੈਕਾਰਾਂ ਕਰਦੇ ਨੇ, ਸਮੁੱਚੀ ਦੁਨੀਆ ਦੇ ਲੋਕ ਉਹਨਾਂ ਦੇ ਸਾਹਮਣੇ ਝੁਕ ਜਾਂਦੇ ਨੇ, ਸਮੁੱਚੀ ਦੁਨੀਆ ਦੇ ਲੋਕ ਉਹਨਾਂ ਨੂੰ ਮੱਥਾ ਟੇਕਦੇ ਨੇ। ਹੁਣ ਚਲਿਆ ਗਿਆ ਜੀ ਉਹ ਫਕੀਰ ਬਾਦਸ਼ਾਹ ਕੋਲ।
ਜਿਵੇਂ ਆਪਾਂ ਅਰਦਾਸ ਕਰ ਰਹੇ ਹਾਂ, ਬਾਦਸ਼ਾਹ ਆਪਣੀ ਨਮਾਜ਼ ਅਦਾ ਕਰਕੇ ਅੱਲਾਹ ਤਾਲਾ ਖੁਦਾ ਦੇ ਸਾਹਮਣੇ, ਉਹਨੇ ਫੋਟੋ ਰੱਖੀ ਹੋਈ ਹੈ, ਫੋਟੋ ਦੇ ਸਾਹਮਣੇ ਖਲੋਤਾ ਹੈ ਤੇ ਆਪਣੀ ਜ਼ਿੰਦਗੀ ਦੀ ਬੜੀ ਲੰਬੀ ਲਿਸਟ ਲੈ ਕੇ ਉਸ ਖੁਦਾ ਤੋਂ ਕੁਝ ਮੰਗ ਰਿਹਾ ਹੈ। ਉਹਨੇ ਵੇਖਿਆ ਵੀ ਹੁਣ ਉੱਠੇਗਾ, ਹੁਣ ਹਟੇਗਾ, ਪਿੱਛੇ ਆਏਗਾ, ਗੱਲ ਸੁਣੇਗਾ। ਤੇ ਇਸ ਤਰ੍ਹਾਂ ਸਾਡੇ ਨਾਲ ਵੀ ਵਾਪਰਦਾ ਜੀ। ਸ਼ਹਿਰਾਂ 'ਚ ਬਹੁਤ ਜ਼ਿਆਦਾ ਵੀ 100-100 ਨਾਮ ਮੇਰੇ ਕੋਲ ਅਰਦਾਸਾਂ ਦਾ ਆ ਜਾਂਦਾ। ਉਹ ਕਈ ਵਾਰੀ ਸੰਗਤ ਵਿੱਚ ਕਈ ਸਿੱਖ ਖਲੋ ਹੀ ਨਹੀਂ ਸਕਦੇ ਵੀ ਇੰਨੇ ਨਾਮ ਬੋਲਣੇ ਪੈਂਦੇ ਨੇ, ਇੱਕ ਅੱਧੇ ਦਾ ਨਾਮ ਬੋਲੋ ਫਿਰ ਪਹਿਲਾਂ ਹੀ ਭਾਈ ਨੂੰ ਫੜ ਦੇਣ ਕਿ ਵੀ ਮੇਰਾ ਨਾਮ ਤੇ ਛੱਡ ਦਿੱਤਾ, ਇੰਨੀ ਮਾਇਆ ਮੈਂ ਦਿੱਤੀ ਸੀ। ਆਪਾਂ ਜਤਾਉਣਾ ਚਾਹੁੰਦੇ ਹਾਂ ਵੀ ਆਪਣੀ ਅਰਦਾਸ ਕਿਉਂ ਨਹੀਂ ਹੋਈ। ਬਿਨ ਬੋਲਿਆ ਸਭ ਕੁਛ ਜਾਣਦਾ, ਕਿਸ ਆਗੈ ਕੀਚੈ ਅਰਦਾਸ। ਸੰਤ ਮਹਾਂਪੁਰਸ਼ ਸੰਤ ਬਾਬਾ ਧੂਰੀ ਸਾਹਿਬ ਤੋਂ ਮੈਂ ਖੁਦ ਸੁਣਿਆ ਸੀ, ਉਹ ਕਹਿੰਦੇ ਜਦੋਂ ਅਰਦਾਸ ਹੋਵੇ ਤੁਸੀਂ ਜੋ ਮੰਗਣਾ ਨਾ ਸਾਰਾ ਪਹਿਰਾ ਚੰਗੀ ਤਰ੍ਹਾਂ ਸੁਣੋ, 10 ਪਾਤਸ਼ਾਹੀਆਂ ਦਾ ਨਾਂ ਚੰਗੀ ਤਰ੍ਹਾਂ, ਚਾਰੇ ਸਾਹਿਬਜ਼ਾਦਿਆਂ ਦਾ ਜਿਹੜਾ ਪਹਿਰਾ ਉਹ ਆਇਆ, ਸਾਰੇ ਪਹਿਰੇ ਚੰਗੀ ਤਰ੍ਹਾਂ ਸੁਣਦੇ ਜਾਓ। ਜਦੋਂ ਗ੍ਰੰਥੀ ਸਿੰਘ ਅਰਦਾਸ ਕਰੇ ਮੰਗਾਂ ਰੱਖਣ ਦੀ, ਉਦੋਂ ਤੁਸੀਂ ਆਪਣੇ ਮਨ ਵਿੱਚ ਆਖੋ, ਰੱਬਾ ਮੇਰੇ 'ਤੇ ਵੀ ਕਿਰਪਾ ਕਰੀ, ਮੈਨੂੰ ਇਹ ਚਾਹੀਦਾ, ਤੇ ਉਹ ਕਹਿੰਦੇ ਸੀ ਮਿਲ ਜਾਏਗਾ। ਪਰ ਆਪਾਂ ਤਾਂ ਅਰਦਾਸ 'ਚ ਜੁੜਦੇ ਹੀ ਨਹੀਂ, ਕਿਉਂਕਿ ਉਹਨੇ ਦੇਣਾ ਹੈ। ਉਹ ਤੇ ਇੰਨਾ ਦਿੰਦਾ, ਬਾਣੀ ਕਹਿੰਦੀ ਦਿੰਦਾ ਦੇ ਲੈਂਦੇ ਥੱਕ ਪਾਏ। ਪਰ ਪਹਿਲੋਂ ਸਾਨੂੰ ਆਪਣੀ ਜਿੰਦ ਲਾਣੀ ਪੈਂਦੀ। ਇਹ ਰੁਮਾਲੇ, ਧਨ, ਦੌਲਤ, ਇਹਦੇ ਨਾਲ ਨਹੀਂ ਉਹਨੇ ਤਰੁੱਠਣਾ, ਇਹਦੇ ਨਾਲ ਨਹੀਂ ਉਹਨੇ ਖੁਸ਼ ਹੋਣਾ। ਜੀ ਦਾਨ ਦੇ ਭਗਤੀ ਦਾ, ਜਿੰਦ ਦਾ ਦਾਨ ਮੰਗਦਾ, ਉਹ ਤੁਹਾਡੇ ਸ਼ਵਾਸਾਂ ਦਾ ਦਸਵੰਧ ਮੰਗਦਾ। ਉਹਨੇ ਤੁਹਾਡੇ ਤੋਂ ਸਮਾਂ ਮੰਗਣਾ। ਜਿੰਨਾ ਸਮਾਂ ਤੁਸੀਂ ਪਰਮੇਸ਼ਰ ਲਈ ਲਾ ਦਿਓਗੇ, ਓਨਾ ਸਮਾਂ ਪਰਮੇਸ਼ਰ ਤੁਹਾਡੇ ਕਾਰਜਾਂ ਲਈ ਲਾਏਗਾ। ਮਹਾਂਪੁਰਸ਼ਾਂ ਨੇ ਆਖਿਆ ਵੀ ਨਹੀਂ, ਸਾਨੂੰ ਡਿਊਟੀ ਨਹੀਂ ਚਾਹੀਦੀ। ਹੁਣ ਕੁਝ ਸਮਾਂ ਉਹ ਫਕੀਰ ਖਲੋਤਾ, ਜਦੋਂ ਖਲੋ ਕੇ ਵਾਪਸ ਚਲਾ ਗਿਆ ਤੇ ਬਾਦਸ਼ਾਹ ਨੇ ਆਪਣੀ ਜਿਹੜੀ ਅਰਜ਼ ਸੀ ਉਹਨੂੰ ਸਮਾਪਤ ਕੀਤਾ ਹੈ। ਉਹਨੇ ਵੇਖਿਆ ਵੀ ਖੜਾਕ ਹੋਇਆ ਸੀ, ਕੋਈ ਬੰਦਾ ਆਇਆ ਪਿੱਛੇ ਖਲੋਤਾ ਸੀ, ਚਲਾ ਗਿਆ। ਛੇਤੀ ਛੇਤੀ ਬਾਹਰ ਆਇਆ, ਅਹਿਲਕਾਰਾਂ ਨੂੰ ਪੁੱਛਦਾ ਕੋਈ ਆਇਆ ਸੀ? ਕਹਿਣ ਲੱਗੇ ਤੁਹਾਡਾ ਮਿੱਤਰ ਫਕੀਰ ਆਇਆ ਸੀ ਪਰ ਚਲਾ ਗਿਆ। ਉਹਨੇ ਆਖਿਆ ਦੌੜ ਕੇ ਆਵਾਜ਼ ਮਾਰੋ, ਰੋਕੋ। ਰੋਕਿਆ। ਬਾਦਸ਼ਾਹ ਕਹਿੰਦਾ ਵੀ ਫਕੀਰ ਸਾਈਂ ਚਲੇ ਗਏ, ਆਏ ਸੀ, ਗੱਲਬਾਤ ਦੱਸਿਆ ਕੁਝ ਵੀ ਨਹੀਂ। ਕਹਿਣ ਲੱਗਾ ਬਾਦਸ਼ਾਹ ਸਲਾਮਤ, ਦੱਸਿਆ ਵੀ ਨਹੀਂ ਤੇ ਦੱਸਣਾ ਨਹੀਂ, ਗਲਤ ਥਾਂ 'ਤੇ ਆ ਗਿਆ, ਮੰਗਤੇ ਕੋਲ ਆਇਆ। ਬਾਦਸ਼ਾਹ ਦੇ ਸਾਹਮਣੇ ਕਹਿੰਦਾ ਜੀ, ਬੇਪਰਵਾਹ ਸਦਾ ਰੰਗ ਹਰ ਕੇ ਜਾ ਕੋ ਪਾਕ ਸੁਆਮੀ, ਨਹੀਂ ਡਰਦੇ ਸੰਤ ਜਨ। ਕਹਿੰਦਾ ਮੰਗਤੇ ਕੋਲ ਆ ਗਿਆ, ਵੀ ਆਇਆ ਤੇ ਮੰਗਣ ਸਾਂ, ਗਲਤ ਥਾਂ 'ਤੇ ਆ ਗਿਆ, ਮੈਂ ਦਾਤੇ ਕੋਲ ਆਉਣਾ ਸੀ, ਮੰਗਤੇ ਦੇ ਸਾਹਮਣੇ ਆ ਗਿਆ। ਪਰ ਸ਼ੁਕਰ ਹੈ ਵੀ ਮੰਗਤੇ ਦੇ ਕੋਲ ਮੰਗਤਾ ਆਇਆ ਤੇ ਮੰਗਤੇ ਦੀ ਪਿੱਠ ਸੀ, ਛੇਤੀ ਮੂੰਹ ਲੁਕਾ ਕੇ ਵਾਪਸ ਆਇਆ। ਕਹਿੰਦਾ ਨਹੀਂ ਦੱਸ, ਤੂੰ ਮੇਰਾ ਮਿੱਤਰ ਹੈ। ਕਹਿਣ ਲੱਗਾ ਨਹੀਂ, ਵਕਤ ਆਏਗਾ ਫਿਰ ਦੱਸਾਂਗਾ, ਅੱਜ ਨਹੀਂ ਦੱਸਦਾ। ਲੋਕਾਂ ਕੋਲ ਗਿਆ ਉਹ ਫਕੀਰ ਵਾਪਸ।
ਕਹਿੰਦਾ ਵੀ ਮੈਂ ਬਾਦਸ਼ਾਹ ਤੋਂ ਕੁਝ ਨਹੀਂ ਮੰਗਣਾ, ਤੁਹਾਨੂੰ ਜੋ ਚਾਹੀਦਾ ਮਿਲ ਜਾਏਗਾ। ਆਓ ਸਾਰੇ ਮਿਲੋ, ਮੈਂ ਇਕੱਲੇ ਨੇ ਕੁਝ ਨਹੀਂ ਆਖਣਾ, ਮੈਂ ਨਹੀਂ ਖੁਦਾ ਦੇ ਰੰਗ ਵਿੱਚ ਭੰਗ ਪਾਉਂਦਾ, ਖੁਦਾ ਦੇ ਹੁਕਮ ਨੂੰ ਮੈਂ ਨਹੀਂ ਮੋੜ ਸਕਦਾ। ਹਾਂ, ਆਓ ਸਾਰੇ ਮਿਲ ਕੇ ਅੱਲਾਹ ਤਾਲਾ ਖੁਦਾ ਦੇ ਸਾਹਮਣੇ ਜੋਦੜੀ ਕਰੀਏ, ਤੁਹਾਨੂੰ ਦੇ ਦੇਗਾ ਜੋ ਚਾਹੀਦਾ। ਉਹ ਕਹਿੰਦੇ ਨੇ ਸਾਨੂੰ ਕੁਝ ਨਹੀਂ, ਮੀਂਹ ਚਾਹੀਦਾ ਬਸ। ਕਹਿੰਦਾ ਸਾਰੇ ਅੱਲਾਹ ਤਾਲਾ ਖੁਦਾ ਦੇ ਸਾਹਮਣੇ ਜੁੜੋ, ਉਹਨੂੰ ਫਰਿਆਦ ਕਰੋ। ਸਾਰਿਆਂ ਨੇ ਮਿਲ ਕੇ ਫਰਿਆਦ ਕੀਤੀ ਜੀ। ਸਾਡਾ ਗੁਰੂ ਵੀ ਇਹ ਗੱਲ ਕਹਿੰਦਾ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸਿੱਖ ਨੂੰ ਇੱਕੋ ਗੱਲ ਆਖੀ ਬਾਬੇ ਨਾਨਕ ਨੇ ਵੀ ਜਦੋਂ ਤੇਰਾ ਕੋਈ ਕਾਰਜ ਅਟਕੇ, ਜਦੋਂ ਤੂੰ ਸਾਰੇ ਪਾਸਿਓਂ ਹਾਰ ਜਾਏ, ਤੇਰਾ ਕੋਈ ਸਾਥੀ ਨਾ ਰਹੇ, ਤੇਰੀ ਜਿੰਦ ਤੜਫਦੀ ਹੋਵੇ, ਤੂੰ ਆਖੇ ਸਾਕ ਸੰਬੰਧੀ ਵੀ ਤੇਰੇ ਰੱਖਿਅਕ ਨਹੀਂ ਬਣਦੇ, ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ, ਸਭੋ ਭੱਜੈ ਆਸਰਾ ਚੁੱਕੈ ਸਭ ਅਸਰਾਓ। ਉਦੋਂ ਫਿਰ ਆਖਿਆ ਸੀ, ਚਿੱਤ ਆਵੈ ਉਸ ਪਾਰ ਬ੍ਰਹਮ ਲੱਗੈ ਨਾ ਤਤੀ ਵਾਓ, ਤਾਤੀ ਵਾਓ ਨਾ ਲਾਗਈ ਪਾਰ ਬ੍ਰਹਮ ਸ਼ਰਣਾਈ। ਚੌਗਿਰਦ ਹਮਾਰੈ ਰਾਮ ਕਰ ਦੁਖ ਲੱਗੈ ਨਾ ਭਾਈ, ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ, ਕਹੋ ਨਾਨਕ ਕਿਰਪਾ ਬੰਦਾ। ਮੈਂ ਪਟਿਆਲੇ ਉਹਨਾਂ ਦੇ ਡੇਰੇ 'ਤੇ ਸੇਵਾ ਕਰਨਾ, ਉੱਥੇ ਅਸੀਂ ਕੱਲ੍ਹ ਮਨਾਇਆ ਸੀ। ਗੁਰੂ ਰਹਿਮ ਕਰੇ, ਇਹੋ ਜਿਹੇ ਮਹਾਂਪੁਰਸ਼ਾਂ ਨੂੰ ਸਦੀਵੀਂ ਸੰਸਾਰ 'ਤੇ ਭੇਜਦਾ ਰਹੇ, ਕਿਉਂਕਿ ਅੱਜ ਅਸੀਂ ਸੱਖਣੇ ਹਾਂ ਸੰਤਾਂ ਤੋਂ, ਮਹਾਂਪੁਰਸ਼ਾਂ ਤੋਂ। ਸੰਪੂਰਨ ਸੰਤ ਜਿਹੜੇ ਨੇ ਬਹੁਤ ਘੱਟ ਹਨ। ਗੁਰਬਾਣੀ ਕਹਿੰਦੀ ਕਰੋੜਾਂ ਚੋਂ ਇੱਕ ਮਿਲਦਾ, ਕੋਟ ਮਧੇ ਕੋਈ ਸੰਤ ਦਿਖਾਇਆ। ਕਰੋੜਾਂ ਚੋਂ ਇੱਕ, ਐਵੇਂ ਨਹੀਂ ਜਣਾ ਖਣਾ ਨਹੀਂ ਸੰਤ ਬਣ ਸਕਦਾ। ਸੰਤ ਦੇ ਲੱਛਣ ਪੜ੍ਹਨੇ ਹੋਣ ਤੇ ਸ਼ਲੋਕ ਸਹਿਸਕ੍ਰਿਤੀ ਦੇ ਵਿੱਚ ਸਤਿਗੁਰਾਂ ਬਿਆਨ ਕੀਤੇ ਨੇ, ਉਹਨਾਂ ਸ਼ਲੋਕਾਂ ਵਿੱਚੋਂ ਉਹ ਨਿਸ਼ਾਨੀਆਂ ਲੱਭ ਕੇ ਫਿਰ ਚੁੱਕਿਆ ਕਰੋ। ਨਹੀਂ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੈਂ ਦਾਅਵਾ ਕਰਨਾ ਗੁਰੂ ਗੋਦ ਵਿੱਚ ਪੈ ਕੇ, ਇਹ ਗੁਰਬਾਣੀ ਜੋ ਚਾਹੋ ਤੁਹਾਨੂੰ ਦੇਵੇਗੀ, ਜੋ ਮੰਗੈ ਠਾਕੁਰ ਆਪਣੇ, ਤੇ ਸਾਡਾ ਠਾਕੁਰ ਜਿਉਂਦਾ ਜਾਗਦਾ ਜੀ। ਇਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸੋਈ ਸੋਈ ਦੇਵੈ ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਫਿਰ ਮਹਾਂਪੁਰਸ਼ਾਂ ਦੇ ਜਨਮ ਦਿਨ ਦੀਆਂ ਆਪ ਜੀ ਨੂੰ ਲੱਖ ਲੱਖ ਵਧਾਈਆਂ। ਫਿਰ ਬੇਨਤੀ ਕਰਦੇ ਹਾਂ ਆਪਣੇ ਆਪ ਨੂੰ, ਆਪਣੇ ਘਰ ਨੂੰ, ਆਪਣੇ ਪਰਿਵਾਰ ਨੂੰ, ਸਮਾਜ ਨੂੰ, ਸੰਸਾਰ ਨੂੰ ਜੇ ਬਚਾਉਣਾ ਚਾਹੁੰਦੇ ਹੋ ਤੇ ਸਵੇਰੇ ਕੋਈ ਮੈਂ ਬਹਾਨਾ ਨਹੀਂ ਤੁਹਾਨੂੰ ਲੱਭਣ ਦਿੰਦਾ ਵੀ ਤੁਸੀਂ ਆਖੋ ਵੀ ਆਹ ਨਹੀਂ, ਉਹ ਨਹੀਂ, ਮੈਨੂੰ ਇਸ਼ਨਾਨ ਨਹੀਂ। ਮੈਂ ਨਾ ਵੀ ਜਦੋਂ ਤੁਹਾਡੀਆਂ ਅੱਖਾਂ ਖੁੱਲ੍ਹਣ ਉਦੋਂ ਉੱਠ ਕੇ ਬਹਿ ਕੇ ਲੰਮੇ ਪਏ ਕਰ ਲਓ 10-20 ਮਿੰਟ ਵਾਹਿਗੁਰੂ ਵਾਹਿਗੁਰੂ ਸਤਿਨਾਮ ਦਾ ਜਾਪ, ਤੇ ਤੁਹਾਡੇ ਘਰ ਪਰਿਵਾਰ ਵਿੱਚ ਇੱਕ ਦਿਨ ਜ਼ਰੂਰ ਰੰਗ ਲੱਗੇਗਾ। ਇਹ ਨਾਮ ਬੜੀ ਵੱਡੀ ਆਪਣੇ ਆਪ 'ਚ ਤਾਕਤ ਹੈ। ਇਸ ਤਾਕਤ ਦੇ ਨਾਲ ਗੁਰੂ ਤੁਹਾਡੇ ਵੱਲ ਹੋ ਜਾਂਦਾ ਹੈ। ਤੇ ਸਤਿਗੁਰਾਂ ਕਿਹਾ ਸੀ, ਜਿਹਦੇ ਵੱਲ ਗੁਰੂ ਹੋ ਜਾਏ ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਪੁੱਛਦਾ, ਉਹਨੂੰ ਕਿਸੇ ਦੀ ਕਾਣ ਨਹੀਂ ਰਹਿੰਦੀ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ।